ਪੰਦਰਾਂ ਮਈ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਅਸੀਂ ਉੱਪਰ ਰਿਕਾਰਡ ਕੀਤਾ, ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਹੈ। ਸੋ ਥੋੜੀ ਜਿਹੀ ਅਸੀਂ ਚੇਂਜ ਵੈਦਰ ਦੇ ਵਿੱਚ ਹੁਣ ਜ਼ਰੂਰ ਦੇਖ ਰਹੇ ਹਾਂ ਔਰ ਆਉਣ ਵਾਲੇ ਦੋ ਦਿਨ ਯੈਲੋ ਅਲਰਟ ਜਾਰੀ ਕੀਤਾ ਗਿਆ। ਅਸੀਂ ਟੈਂਪਰੇਚਰ ਦੇ ਵਿੱਚ ਹੋਰ ਇਨਕਰੀਜ਼ ਨਹੀਂ ਐਕਸਪੈਕਟ ਕਰ ਰਹੇ, ਕੰਡੀਸ਼ਨਸ ਥੋੜ੍ਹੀਆਂ ਇੰਪਰੂਵ ਹੋ ਸਕਦੀਆਂ ਨੇ।
ਓਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਾਕਸ਼ੀ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ City Home News ਤੇ। ਤੇ ਅੱਜ ਅਸੀਂ ਆਏ ਸੀ ਪੀਏਯੂ ਯੂਨੀਵਰਸਿਟੀ ਤੇ ਆਓ ਕਰਦੇ ਹਾਂ ਕਲਾਈਮੇਟ ਚੇਂਜ ਦੇ ਮੈਮ ਪਵਨੀਤ ਕੌਰ ਕਿੰਗਰਾ ਜੀ ਦੇ ਨਾਲ ਤੇ ਪੁੱਛਦੇ ਹਾਂ ਉਹਨਾਂ ਨੂੰ ਅੱਜ ਤੇ ਪਿਛਲੇ ਦਿਨੀ ਜਿਹੜਾ ਵਾਪਰਿਆ ਹੈ ਟੈਂਪਰੇਚਰ ਉਸ ਦੇ ਬਾਰੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਮ, ਜਿਵੇਂ ਕਿ ਗਰਮੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਇਹਦੇ ਨਾਲ ਕਾਫੀ ਨੁਕਸਾਨ ਵੀ ਹੋ ਰਹੇ ਨੇ, ਪੇੜ ਪੌਦੇ ਮੁਰਝਾਏ ਜਾ ਰਹੇ ਨੇ।
ਜੀ।
ਤੇ ਮੈਮ, ਜਿਹੜੇ ਪਿਛਲੇ ਦਿਨ ਟੈਂਪਰੇਚਰ ਰਿਹਾ ਹੈ ਗਰਮੀ ਦਾ ਤੇ ਅੱਗੇ ਗਰਮੀ ਦਾ ਹੋਰ ਕਿੱਦਾਂ ਦਾ ਦੇਖਣ ਨੂੰ ਮਿਲੇਗਾ?
ਜੀ, ਅਸੀਂ ਪਿਛਲੇ ਕਾਫੀ ਦਿਨਾਂ ਤੋਂ ਦੇਖਿਆ ਕਿ ਰੀਜਨ ਦੇ ਵਿੱਚ ਸਵੀਅਰ ਹੀਟ ਵੇਵ ਕੰਡੀਸ਼ਨ ਬਣੀਆਂ ਰਹੀਆਂ ਨੇ। ਪੰਦਰਾਂ ਮਈ ਤੋਂ ਲੈ ਕੇ ਅੱਜ ਤੱਕ ਲਗਾਤਾਰ ਜਿਹੜਾ ਡੇ ਟਾਈਮ ਟੈਂਪਰੇਚਰ ਚਾਲੀ ਡਿਗਰੀ ਸੈਂਟੀਗ੍ਰੇਡ ਤੋਂ ਅਸੀਂ ਉੱਪਰ ਰਿਕਾਰਡ ਕੀਤਾ।
ਹਾਂਜੀ।
ਇਸੇ ਤਰ੍ਹਾਂ ਕੱਲ੍ਹ ਦਾ ਜੋ ਡੇ ਟਾਈਮ ਟੈਂਪਰੇਚਰ ਬਿਆਲੀ ਪੁਆਇੰਟ ਦੋ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਨਾਰਮਲ ਤੋਂ ਦੋ ਪੁਆਇੰਟ ਪੰਜ ਡਿਗਰੀ ਸੈਂਟੀਗ੍ਰੇਡ ਉੱਪਰ ਹੈ। ਔਰ ਬਟ ਰਾਤ ਅਸੀਂ ਦੇਖਿਆ ਕਿ ਗਰਜ ਚਮਕ ਵੀ ਹੋਈ ਔਰ ਕਾਫੀ ਥਾਵਾਂ ਤੇ ਤੇਜ਼ ਹਵਾਵਾਂ ਵੀ ਹੋਈਆਂ ਔਰ ਕਿਤੇ ਕਿਤੇ ਜਿਹੜੀ ਕੁਛ ਹਲਕੇ ਛਿੱਟੇ ਜਾਂ ਹਲਕੀ ਬਾਰਿਸ਼ ਵੀ ਹੋਈ।
ਹਾਂਜੀ।
ਸੋ ਉਹਦੇ ਕਰਕੇ ਅਸੀਂ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ ਗਿਰਾਵਟ ਆਬਜ਼ਰਵ ਕੀਤੀ ਹੈ। ਅ, ਅੱਜ ਦਾ ਨਾਈਟ ਟਾਈਮ ਟੈਂਪਰੇਚਰ ਬਾਈ ਪੁਆਇੰਟ ਚਾਰ ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ, ਜਿਹੜਾ ਕਿ ਕੱਲ੍ਹ ਨਾਲੋਂ ਛੇ ਡਿਗਰੀ ਸੈਂਟੀਗ੍ਰੇਡ ਨੀਚੇ ਆਬਜ਼ਰਵ ਕੀਤਾ ਗਿਆ।
ਹਾਂਜੀ।
ਔਰ ਜੇ ਅਸੀਂ ਨਾਰਮਲ ਨਾਲ ਕੰਪੇਅਰ ਕਰੀਏ ਤਾਂ ਇਹ ਨਾਰਮਲ ਤੋਂ ਦੋ ਪੁਆਇੰਟ ਨੌਂ ਡਿਗਰੀ ਸੈਂਟੀਗ੍ਰੇਡ ਨੀਚੇ ਰਿਕਾਰਡ ਕੀਤਾ ਗਿਆ।
ਹਾਂਜੀ।
ਸੋ ਥੋੜ੍ਹੀ ਜਿਹੀ ਅਸੀਂ ਚੇਂਜ ਵੈਦਰ ਦੇ ਵਿੱਚ ਹੁਣ ਜ਼ਰੂਰ ਦੇਖ ਰਹੇ ਹਾਂ ਔਰ ਆਉਣ ਵਾਲੇ ਇੱਕ ਦੋ ਦਿਨ ਵੀ ਪੰਜਾਬ ਦੇ ਵਿੱਚ ਕਿਤੇ ਕਿਤੇ ਜਿਹੜੀ ਗਰਜ ਚਮਕ ਹੋ ਸਕਦੀ ਹੈ ਔਰ ਤੇਜ਼ ਹਵਾਵਾਂ ਚੱਲ ਸਕਦੀਆਂ ਨੇ। ਉਹਦੇ ਵਾਸਤੇ ਅੱਜ ਤੱਕ ਆਈਐਮਡੀ ਵੱਲੋਂ ਔਰੇਂਜ ਅਲਰਟ ਜਾਰੀ ਕੀਤਾ ਗਿਆ ਸੀ ਔਰ ਆਉਣ ਵਾਲੇ ਦੋ ਦਿਨ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਔਰ ਹੁਣ ਇਹਨਾਂ ਦਿਨਾਂ ਦੇ ਵਿੱਚ ਅਸੀਂ ਜਿਹੜੇ ਆਉਣ ਵਾਲੇ ਦਿਨ ਨੇ, ਉਹਨਾਂ ਦੇ ਵਿੱਚ ਅਸੀਂ ਹੀਟ ਵੇਵ ਤੋਂ ਥੋੜ੍ਹੀ ਜਿਹੀ ਰਾਹਤ ਜ਼ਰੂਰ ਐਕਸਪੈਕਟ ਕਰ ਰਹੇ ਹਾਂ।
ਹਾਂਜੀ, ਓਕੇ, thank you ma'am. ਤੇ ਮੈਮ, ਜਿੱਦਾਂ ਹੁਣ ਗਰਮੀ ਹੋਰ ਵਧੂਗੀ ਜਾਂ ਘਟੂਗੀ, ਉਹਦੇ ਵਿੱਚ ਕੀ ਸਿਨੈਰੀਓ ਰਹੂਗਾ?
ਅ, ਜੀ, ਗਰਮੀ ਫਿਲਹਾਲ ਰਹਿਣੀ ਤਾਂ ਹੈ, ਬਟ ਅਸੀਂ ਟੈਂਪਰੇਚਰ ਦੇ ਵਿੱਚ ਹੋਰ ਇਨਕਰੀਜ਼ ਨਹੀਂ ਐਕਸਪੈਕਟ ਕਰਦੇ, ਕੰਡੀਸ਼ਨਸ ਥੋੜ੍ਹੀਆਂ ਇੰਪਰੂਵ ਹੋ ਸਕਦੀਆਂ ਨੇ।
ਓਕੇ।
ਬਟ ਇਹ ਹੈ ਕਿ ਜਿਵੇਂ ਜਿਵੇਂ ਹੁਣ ਮੌਨਸੂਨ ਦਾ ਪੀਰੀਅਡ ਨੇੜੇ ਆਉਂਦਾ, ਉਹਦੇ ਨਾਲ ਜਿਹੜੀ ਹਵਾ ਦੇ ਵਿੱਚ ਮੋਇਸਚਰ ਵਧਣਾ ਸ਼ੁਰੂ ਹੋ ਜਾਂਦਾ, ਉਹਦੇ ਨਾਲ ਜਿਹੜੀਆਂ ਅਨਕੰਫਰਟੇਬਲ ਕੰਡੀਸ਼ਨਸ ਜ਼ਿਆਦਾ ਹੋ ਜਾਂਦੀਆਂ ਨੇ, ਕਿਉਂਕਿ ਜਦੋਂ ਹੌਟ ਐਂਡ ਹਿਊਮਿਡ ਵੈਦਰ ਬਹੁਤ ਜ਼ਿਆਦਾ ਅਨਕੰਫਰਟੇਬਲ ਹੁੰਦਾ, ਸੋ ਉਸ ਤਰ੍ਹਾਂ ਦੀਆਂ ਕੰਡੀਸ਼ਨਸ ਬਣਨੀਆਂ ਸਟਾਰਟ ਹੋ ਜਾਂਦੀਆਂ ਨੇ। ਬਟ ਟੈਂਪਰੇਚਰ ਦੇ ਵਿੱਚ ਹੋਰ ਰਾਈਜ਼ ਐਕਸਪੈਕਟਡ ਨਹੀਂ ਹੈ, ਥੋੜ੍ਹਾ ਅਸੀਂ ਰਿਲੀਫ ਹੀਟ ਵੇਵ ਤੋਂ ਐਕਸਪੈਕਟ ਕਰ ਰਹੇ ਹਾਂ।
ਓਕੇ, thank you ma'am. ਤੇ ਇਦਾਂ ਦੀਆਂ ਹੋਰ ਅਪਡੇਟਸ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ City Home News ਦੇ ਨਾਲ। ਤੇ ਜਿਵੇਂ ਕਿ ਤੁਸੀਂ ਦੇਖਿਆ, ਅਸੀਂ ਕੀਤੀ ਸੀ ਮੈਮ ਪਵਨੀਤ ਕੌਰ ਕਿੰਗਰਾ ਜੀ ਦੇ ਨਾਲ ਗੱਲਬਾਤ ਤੇ ਉਹਨਾਂ ਨੇ ਆਪਾਂ ਨੂੰ ਦੱਸਿਆ, ਸਾਰਿਆਂ ਨੂੰ ਦੱਸਿਆ ਕਿ ਹੁਣ ਜਿਹੜੀ ਗਰਮੀ ਤੋਂ ਥੋੜੀ ਰਾਹਤ ਮਿਲੂਗੀ। ਤੇ ਮੈਂ ਸਾਕਸ਼ੀ, ਮੇਰੇ ਨਾਲ ਹੈ ਕੈਮਰਾਮੈਨ ਗਗਨ।